ਸੰਤ ਨਹੀਂ ਆ ਰਿਹਾ ਅਸਲ ਦਾ ਲਿਖਿਆ ਲੋਕਾਂ ਦਾ ਬਾੜਦੇ ਨੇ ਜਦੋਂ ਲੋਕ ਆਪਣੇ ਹੱਥਾਂ ਦੇ ਲਈ ਕੱਟੇ ਹੋ ਰੋਕ ਲਾਤੇ ਨੇ ਉਹ ਲੋਕ ਸਿਧਾਂਤ ਦਰਤੀਆਂ ਨੇ ਉਦੋਂ ਇਹਨਾਂ ਦੇ ਤਰੀਕੇ ਜਾਂਦੇ ਨੇ ਉਦੋਂ ਇਹਨਾਂ ਦੇ ਬੋਲ ਸੋਲ ਲਗਾ ਜਾਂਦੇ ਨੇ ਇਹਨਾਂ ਦੀਆਂ ਸਭ ਤੋਂ ਵੱਡੀਆਂ ਗੰਦੀਆਂ ਨੇ ਪਰ ਤੁਸੀਂ ਦੇਖੋ ਅੱਜ ਇਹ ਸਰਕਾਰ ਫੜ ਤੋਂ ਡਰਦੀ ਹੈ ਇਹਨਾਂ ਨੂੰ ਲੱਗਦਾ ਹੈ ਕਿ ਯੂਨੀਵਰਸਿਟੀ ਦੇ ਵਿਦਿਆਰਥੀ ਇਕੱਲੇ ਨੇ ਇਹਨਾਂ ਨਾਲ ਕੋਈ ਖਲਾ ਨਹੀਂਗਾ ਪਰ ਅੱਜ ਸਾਰੇ ਪੰਜਾਬ ਨੇ ਪੂਰੇ ਦੇਸ਼ ਵਿੱਚ ਇੱਕ ਮੈਸੇਜ ਭੇਜਿਆ ਹੈ कि जो भी किसी के भावे के विद्यार्थी ना होने गे अरासत नहीं खड़ा समझते हो विद्यार्थियों का मसला है मतलब लोग की नहीं खोया सा बंट खुली है साढ़े तो चंडीगढ़ खोया जाता है पंजाब के पानी खोए जाते हैं पंजाबी इलाके खोए जाते हैं लगता कि पंजाब के लोग होर

ਇਹਨਾਂ ਨੇ ਕੀ ਕਰਨਾ ਸੀਗਾ ਇਹਨਾਂ ਨੇ ਹਿੰਦੀ ਹਿੰਦੂ ਹਿੰਦੁਸਤਾਨ ਦੀ ਨੀਤੀ ਲਾਗੂ ਕਰਨੀ ਸੀ ਇਹਨਾਂ ਨੇ ਕਰਨਾ ਸੀਗਾ ਵੀ ਪੂਰੇ ਦੇਸ਼ ਵਿੱਚ ਜਿਵੇਂ ਕਿ ਲੈਕਸਨ ਚਾਹਦੇ ਨੇ ਇੱਕ ਦੇਸ਼ ਇੱਕ ਭਾਸ਼ਾ ਇੱਕ ਸੋਚ ਉਹ ਇਹ ਲਾਗੂ ਕਰਨਾ ਸੀਗਾ ਇਸ ਯੂਨੀਵਰਸਿਟੀ ਦੇ ਵਿੱਚ ਤੇਰੇ ਨਾਲ ਜੁੜਦੇ ਸੱਤ ਜ਼ਿਲ੍ਹਿਆਂ ਦੇ 202 ਕਾਲਜਾਂ ਦੇ ਵਿੱਚ ਇਹ ਸਾਡੀ ਪੂਰੀ ਸਿੱਖਿਆ ਬੀਮੇ ਕਬਜ਼ਾ ਕਰਨਾ ਸੀਗਾ ਸਾਡੇ ਸਲੇਵ ਸਾਨੂੰ ਬਦਲਣਾ ਸੀ ਤੁਹਾਨੂੰ ਕੌਣ ਪੜਾ ਰਿਹਾ ਹੈ ਬਦਲਣਾ ਸੀਗਾ

Oleh kelap ajar pasinan seperti apa incrati seperti menjadi nas jorke ini adalah sebabanu ini adalah